Winnipeg Gurdwara Sahib ਆ, ਉਥੋਂ ਦੇ Guru Granth Sahib Ji ਸੱਚੇ ਪਾਤਸ਼ਾਹ ਜੀ ਮਹਾਰਾਜ ਦੇ ਸਰੂਪ ਦੇ ਬਾਰੇ ਬਹੁਤ ਸਾਰੀਆਂ ਸਾਨੂੰ ਸ਼ਿਕਾਇਤਾਂ ਜਿਹੜੀਆਂ ਇੱਥੇ ਪਹੁੰਚੀਆਂ ਭਈ ਉੱਥੇ ਪੈਨ ਦੇ ਨਾਲ ਹੀ ਸੱਚੇ ਪਾਤਸ਼ਾਹ ਜੀ ਦੇ ਪਾਵਨ ਸਰੂਪਾਂ ਦੇ ਉੱਤੇ ਲਕੀਰਾਂ ਮਾਰੀਆਂ ਜਾਂ ਕੁਝ ਲਿਖਣ ਦੀ ਕੋਸ਼ਿਸ਼ ਕੀਤੀ। ਮਾਈਨਸ ਪੈਂਤੀ, ਮਾਈਨਸ ਚਾਲੀ ਡਿਗਰੀ ਤਾਪਮਾਨ ਦੇ ਉੱਤੇ ਕੁਛ ਜਿਹੜੀ ਗੁਰੂ ਕੀ ਸੰਗਤ ਆ, ਉਹ ਵਿਰੋਧ ਦਰਜ ਜਤਾਉਂਦਿਆਂ ਬੈਠੀ ਹੋਈ ਆ, ਤੇ ਇਹਨਾਂ ਨੇ ਉਲਟ ਚੱਲ ਕੇ ਇਹ ਵੀ ਕਰਤਾ ਵੀ ਸੰਗਤ ਦੇ ਉੱਤੇ ਹੀ ਕੁਝ ਬੰਦਿਆਂ ਤੇ ਗੁਰਦੁਆਰਾ ਸਾਹਿਬ ਆਉਣ ਤੇ ਪਾਬੰਦੀ ਲਾਤੀ। ਇਹ ਜਿਹੜਾ ਗੁਰਦੁਆਰਾ ਸਾਹਿਬ ਹੈਗਾ, ਗੁਰਦੁਆਰਾ ਸਾਹਿਬ Winnipeg ਸਾਊਥ ਸਿੱਖ ਸੈਂਟਰ, ਇਹ ਮੈਨੀਟੋਬਾ ਕੈਨੇਡਾ ਦੇ ਵਿੱਚ, ਇੱਥੋਂ ਦੇ ਜਿਹੜੇ ਪ੍ਰਬੰਧਕ ਆ ਨਿਸ਼ਾਨ ਸਿੰਘ ਪ੍ਰਧਾਨ, ਬਲਜਿੰਦਰ ਸਿੰਘ ਸਕੱਤਰ, ਮੋਹਨ ਸਿੰਘ, ਨਵਦੀਪ ਸਿੰਘ, ਕੁਲਵਿੰਦਰ ਸਿੰਘ, ਰਿਸ਼ਪਾਲ ਸਿੰਘ ਤੇ ਪ੍ਰਦੀਪ ਸਿੰਘ, ਇਹਨਾਂ ਨੂੰ ਸਖਤ ਤਾੜਨਾ ਕੀਤੀ ਜਾਂਦੀ। ਦਸ ਦਿਨ ਦੇ ਵਿੱਚ ਵਿੱਚ ਇਹ ਅਕਾਲ ਤਖਤ ਸਾਹਿਬ ਤੇ ਆਪਣਾ ਪੱਖ ਰੱਖਣ। ਉਹ ਸਾਰੇ ਮਾਮਲੇ 'ਚ ਅਕਾਲ ਤਖਤ ਸਾਹਿਬ ਨੂੰ ਦਸ ਦਿਨਾਂ ਦੇ ਵਿੱਚ ਵਿੱਚ ਨਿੱਜੀ ਤੌਰ ਤੇ ਪੇਸ਼ ਹੋ ਕੇ ਆਪਣਾ ਸਪਸ਼ਟੀਕਰਨ ਨਹੀਂ ਦਿੰਦੇ, ਉਹਦੇ ਤੋਂ ਬਾਅਦ ਫਿਰ ਇਹਨਾਂ ਦੇ ਉੱਤੇ ਪੰਥਕ ਭਾਵਨਾਵਾਂ ਦੇ ਮੁਤਾਬਕ ਬਹੁਤ ਸਖਤ ਕਾਰਵਾਈ ਕੀਤੀ ਜਾਊਗੀ। ਨਾ ਕਰਦਾ ਇਹਨਾਂ ਪ੍ਰਬੰਧਕਾਂ ਨੂੰ, ਇਹ ਗੁਰਦੁਆਰੇ ਗੁਰੂ ਸਾਹਿਬ ਦੇ ਆ, ਸੰਗਤ ਦੇ ਦਸਵੰਧ ਦੇ ਨਾਲ ਗੁਰਦੁਆਰਾ ਸਾਹਿਬ ਬਣੇ, ਗੁਰਦੁਆਰੇ ਹੋਏ ਸੋਝੀ ਪਾਏ ਸੀ, ਇਹ ਗੁਰਮਤਿ ਦੇ ਪ੍ਰਚਾਰ ਲਈ ਆ। ਕੈਨੇਡਾ ਦੇ ਵਿੱਚ ਇੱਕ ਸਿੱਖ ਸੈਂਟਰ ਆ, Winnipeg ਗੁਰਦੁਆਰਾ ਸਾਹਿਬ ਆ, ਉਥੋਂ ਦੇ Guru Granth Sahib Ji ਸੱਚੇ ਪਾਤਸ਼ਾਹ ਜੀ ਮਹਾਰਾਜ ਦੇ ਸਰੂਪ ਦੇ ਬਾਰੇ ਬਹੁਤ ਸਾਰੀਆਂ ਸਾਨੂੰ ਸ਼ਿਕਾਇਤਾਂ ਜਿਹੜੀਆਂ ਇੱਥੇ ਪਹੁੰਚੀਆਂ ਭਈ ਉੱਥੇ ਪੈਨ ਦੇ ਨਾਲ ਹੀ ਸੱਚੇ ਪਾਤਸ਼ਾਹ ਜੀ ਦੇ ਪਾਵਨ ਸਰੂਪਾਂ ਦੇ ਉੱਤੇ ਲਕੀਰਾਂ ਮਾਰੀਆਂ ਜਾਂ ਕੁਝ ਲਿਖਣ ਦੀ ਕੋਸ਼ਿਸ਼ ਕੀਤੀ, ਔਰ ਵਾਰ-ਵਾਰ ਪ੍ਰਬੰਧਕਾਂ ਨੂੰ ਕਿਹਾ ਜਾ ਰਿਹਾ, ਔਰ ਪਿਛਲੇ ਬਹੁਤ ਮਹੀਨਿਆਂ ਤੋਂ ਮਾਈਨਸ ਪੈਂਤੀ, ਮਾਈਨਸ ਚਾਲੀ ਡਿਗਰੀ ਤਾਪਮਾਨ ਦੇ ਉੱਤੇ ਕੁਛ ਜਿਹੜੀ ਗੁਰੂ ਕੀ ਸੰਗਤ ਆ, ਉਹ ਵਿਰੋਧ ਦਰਜ ਜਤਾਉਂਦਿਆਂ ਬੈਠੀ ਹੋਈ ਆ, ਤੇ ਇਹਨਾਂ ਨੇ ਉਲਟ ਚੱਲ ਕੇ ਇਹ ਵੀ ਕਰਤਾ ਵੀ ਸੰਗਤ ਦੇ ਉੱਤੇ ਹੀ ਕੁਝ ਬੰਦਿਆਂ ਤੇ ਗੁਰਦੁਆਰਾ ਸਾਹਿਬ ਆਉਣ ਤੇ ਪਾਬੰਦੀ ਲਾਤੀ। ਫਿਰ ਉਹ ਮਾਈਨਸ ਪੈਂਤੀ ਚਾਲੀ ਤੇ ਬੈਠੇ, ਇਹਨਾਂ ਨੂੰ ਸਿੱਖਾਂ ਦੀਆਂ ਭਾਵਨਾਵਾਂ ਦੀ ਕੋਈ ਕਦਰ ਨਹੀਂ। ਉਹ ਵਾਰ-ਵਾਰ ਕਹਿ ਰਹੇ ਵੀ ਮਹਾਰਾਜ ਦੇ ਸਰੂਪ ਦੇ ਨਾਲ ਜਿਹੜੀ ਛੇੜਛਾੜ ਹੋਈ, ਫਿਰ ਜਿਹੜੀਆਂ ਹੋਰ ਉੱਥੇ ਮਨਮੱਤਾਂ ਹੋ ਰਹੀਆਂ, ਫਿਰ ਜਿਹੜੇ ਪ੍ਰਬੰਧਕ ਆ ਉਹ ਅੰਮ੍ਰਿਤਧਾਰੀ ਨਹੀਂ ਆ, ਬਹੁਤੇ ਕੇਸਾਧਾਰੀ ਵੀ ਨਹੀਂ ਹੈਗੇ, ਜਦੋਂ ਕਿ ਅਕਾਲ ਤਖਤ ਸਾਹਿਬ ਦੇ ਹੁਕਮ ਦੇ ਮੁਤਾਬਕ ਪ੍ਰਬੰਧਕ ਦੇ ਲਈ ਅੰਮ੍ਰਿਤਧਾਰੀ ਹੋਣਾ ਜ਼ਰੂਰੀ ਆ। ਵਾਰ-ਵਾਰ ਉਹਨਾਂ ਨੂੰ ਚਿੱਠੀਆਂ ਲਿਖੀਆਂ ਗਈਆਂ, ਪਰ ਇਹਦੇ ਬਾਵਜੂਦ ਪ੍ਰਬੰਧਕਾਂ ਦੇ ਵੱਲੋਂ ਨਾ ਤੇ ਅਕਾਲ ਤਖਤ ਸਾਹਿਬ ਨੂੰ ਕੋਈ ਆਪਣਾ ਸਪਸ਼ਟੀਕਰਨ ਦਿੱਤਾ ਜਾ ਰਿਹਾ, ਨਾ ਖਾਸ ਕਰਕੇ ਜਿਹੜੀ ਉੱਥੇ ਸੰਗਤ ਬੈਠੀ ਆ ਮਾਈਨਸ ਪੈਂਤੀ ਚਾਲੀ ਟੈਂਪਰੇਚਰ ਦੇ ਉੱਤੇ, ਉਹਨਾਂ ਦੀ ਹਾਲਤ ਵੱਲ ਦੇਖਿਆ ਜਾ ਰਿਹਾ ਵੀ ਸੰਗਤ ਇੱਕੀ ਵਿਸਵੇ ਹੁੰਦੀ, ਅਸੀਂ ਸੰਗਤ ਦੀ ਕੋਈ ਕਦਰ ਕਰੀਏ। ਇਸ ਕਰਕੇ ਜਿਹੜੇ ਇਹ ਜਿਹੜਾ ਗੁਰਦੁਆਰਾ ਸਾਹਿਬ ਹੈਗਾ, ਗੁਰਦੁਆਰਾ ਸਾਹਿਬ Winnipeg ਸਾਊਥ ਸਿੱਖ ਸੈਂਟਰ, ਇਹ ਮੈਨੀਟੋਬਾ ਕੈਨੇਡਾ ਦੇ ਵਿੱਚ ਇੱਥੋਂ ਦੇ ਜਿਹੜੇ ਪ੍ਰਬੰਧਕ ਆ, ਨਿਸ਼ਾਨ ਸਿੰਘ ਪ੍ਰਧਾਨ, ਬਲਜਿੰਦਰ ਸਿੰਘ ਸਕੱਤਰ, ਮੋਹਨ ਸਿੰਘ, ਨਵਦੀਪ ਸਿੰਘ, ਕੁਲਵਿੰਦਰ ਸਿੰਘ, ਰਿਸ਼ਪਾਲ ਸਿੰਘ ਤੇ ਪ੍ਰਦੀਪ ਸਿੰਘ, ਇਹਨਾਂ ਨੂੰ ਸਖਤ ਤਾੜਨਾ ਕੀਤੀ ਜਾਂਦੀ। ਦਸ ਦਿਨ ਦੇ ਵਿੱਚ ਵਿੱਚ ਇਹ ਅਕਾਲ ਤਖਤ ਸਾਹਿਬ ਤੇ ਆਪਣਾ ਪੱਖ ਰੱਖਣ ਔਰ ਸੰਗਤ ਦੀਆਂ ਭਾਵਨਾਵਾਂ ਦੀ ਕਦਰ ਕਰਕੇ ਸੰਗਤ ਨੂੰ ਗੁਰਦੁਆਰਾ ਸਾਹਿਬ ਆਉਣ ਦੀ ਇਜਾਜ਼ਤ ਦੇਣ। ਜੋ ਵੀ ਗੁਰਮਤਿ ਦੇ ਉਲਟ ਕਾਰਜ ਕਰ ਰਿਹਾ, ਉਹਨਾਂ ਨੂੰ ਬੰਦ ਕਰਨ। ਜੇ ਦਸ ਦਿਨਾਂ ਦੇ ਵਿੱਚ ਵਿੱਚ ਇਹਨਾਂ ਨੇ ਮਨਮੱਤਾਂ ਬੰਦ ਨਾ ਕੀਤੀਆਂ, ਸੰਗਤ ਨੂੰ ਗੁਰਦੁਆਰਾ ਸਾਹਿਬ ਆਉਣ ਦੀ ਇਜਾਜ਼ਤ ਨਾ ਦਿੱਤੀ ਜਿਨ੍ਹਾਂ ਤੇ ਰੋਕ ਲਾਈ ਆ, ਔਰ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਪਾਵਨ ਸਰੂਪ ਦੇ ਨਾਲ ਜੋ ਪੈਨ ਦੇ ਨਾਲ ਇਹਨਾਂ ਨੇ ਲਿਖਣ ਦੀ ਕੋਸ਼ਿਸ਼ ਕੀਤੀ ਆ, ਉਹ ਸਾਰੇ ਮਾਮਲੇ 'ਚ ਅਕਾਲ ਤਖਤ ਸਾਹਿਬ ਨੂੰ ਦਸ ਦਿਨਾਂ ਦੇ ਵਿੱਚ ਵਿੱਚ ਨਿੱਜੀ ਤੌਰ ਤੇ ਪੇਸ਼ ਹੋ ਕੇ ਆਪਣਾ ਸਪਸ਼ਟੀਕਰਨ ਨਹੀਂ ਦਿੰਦੇ, ਉਹਦੇ ਤੋਂ ਬਾਅਦ ਫਿਰ ਇਹਨਾਂ ਦੇ ਉੱਤੇ ਪੰਥਕ ਭਾਵਨਾਵਾਂ ਦੇ ਮੁਤਾਬਕ ਬਹੁਤ ਸਖਤ ਕਾਰਵਾਈ ਕੀਤੀ ਜਾਊਗੀ। ਔਰ ਮੈਂ ਸਖਤ ਤਾੜਨਾ ਕਰਦਾ ਇਹਨਾਂ ਪ੍ਰਬੰਧਕਾਂ ਨੂੰ। ਇਹ ਗੁਰਦੁਆਰੇ ਗੁਰੂ ਸਾਹਿਬ ਦੇ ਆ, ਸੰਗਤ ਦੇ ਦਸਵੰਧ ਦੇ ਨਾਲ ਗੁਰਦੁਆਰਾ ਸਾਹਿਬ ਬਣੇ, ਗੁਰਦੁਆਰੇ ਹੋਏ ਸੋਝੀ ਪਾਏ ਸੀ, ਇਹ ਗੁਰਮਤਿ ਦੇ ਪ੍ਰਚਾਰ ਲਈ ਆ। ਸੰਗਤ ਕਈ ਮਹੀਨਿਆਂ ਤੋਂ ਮਾਈਨਸ ਪੈਂਤੀ ਚਾਲੀ ਟੈਂਪਰੇਚਰ ਤੇ ਸੰਘਰਸ਼ ਕਰ ਰਹੀ ਆ ਔਰ ਤੁਸੀਂ ਉਹਨਾਂ ਸੰਗਤ ਦੀਆਂ ਭਾਵਨਾਵਾਂ ਦੀ ਕਦਰ ਹੀ ਕੋਈ ਨਹੀਂ ਕਰ ਰਹੇ, ਆਪਣੀਆਂ ਆਪ ਹੁਦਰੀਆਂ ਕਰ ਰਹੇ ਹੋ ਔਰ ਵਾਰ-ਵਾਰ ਅਕਾਲ ਤਖਤ ਸਾਹਿਬ ਦੇ ਵੱਲੋਂ ਬੁਲਾਉਣ ਦੇ ਉੱਤੇ ਜਾਂ ਸਪਸ਼ਟੀਕਰਨ ਮੰਗਣ ਦੇ ਉੱਤੇ ਸਪਸ਼ਟੀਕਰਨ ਹੀ ਦੇ ਰਹੇ। ਇਹ ਹੈਗਾ ਵਾ ਗੁਰੂ ਗ੍ਰੰਥ ਤੇ ਗੁਰੂ ਪੰਥ ਦੇ ਸਿਧਾਂਤ ਤੋਂ ਬੇਮੁਖ ਹੋਣਾ। ਤੋ ਇਹਨਾਂ ਪ੍ਰਬੰਧਕਾਂ ਨੂੰ ਸਖਤ ਤਾੜਨਾ ਕਿ ਦਸ ਦਿਨਾਂ ਦੇ ਵਿੱਚ ਵਿੱਚ ਆਪਣਾ ਪੱਖ ਰੱਖੋ, ਸੰਗਤ ਨੂੰ ਉੱਥੇ ਆਉਣ ਦੀ ਇਜਾਜ਼ਤ ਦਿਓ, ਨਹੀਂ ਤੇ ਬਹੁਤ ਸਖਤ ਕਾਰਵਾਈ ਜਿਹੜੀ ਆ ਉਹ ਇਹਨਾਂ ਦੇ ਉੱਤੇ ਕੀਤੀ ਜਾਊਗੀ।